ਅੱਜ ਆਪਾਂ ਇੱਕ ਬੜੀ ਸੀਰੀਅਸ ਮੁੱਦੇ ਤੇ ਗੱਲਬਾਤ ਕਰਨ ਲੱਗੇ ਆ ਮੁੱਦਾ ਜੁੜਿਆ ਆਮ ਆਦਮੀ ਪਾਰਟੀ ਦੇ ਨਾਲ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਕੀ ਕੁਝ ਹੋ ਰਿਹਾ ਤੇ ਵੀਡੀਓ ਨੂੰ ਸਕਿਪ ਨਹੀਂ ਕਰਨਾ ਧਿਆਨ ਦੇ ਨਾਲ ਸੁਣਨਾ ਤੇ ਇੱਕ ਹੋਰ ਇਹਨਾਂ ਦਾ ਇੱਕ ਬਹਾਦਰ ਐਮਐਲਏ ਜਿਹੜਾ ਆਪਾਂ ਕਹਿ ਦਈਏ ਕਿ ਬੜਾ ਇਹਨਾਂ ਦੇ ਵਿੱਚ ਭਗਤ ਪਨਾਸੇ ਜਿਹੜਾ ਜਿਹੜਾ ਭਗਤ ਸਿੰਘ ਦਾ ਜਿਹੜਾ ਇਹ ਕਹਿੰਦੇ ਸੀ ਅਸੀਂ ਭਗਤ ਸਿੰਘ ਦੀ ਸੋਚ ਲੈ ਕੇ ਚੱਲੇ ਆ ਉਹ ਉਹਦੇ ਤਹਿਤ ਜਿਹੜਾ ਇੱਕ ਇਤਾਂ ਦਾ ਐਮ.ਐਲ.ਏ ਜਿਹੜਾ ਅਦਾਲਤ ਵੱਲੋਂ ਫੇਰ ਟੰਗਿਆ ਗਿਆ ਤੇ ਕੁਝ ਭਗੌੜਿਆ ਕੁਝ ਭੱਜ ਰਿਹਾ ਇੱਕ ਅਖਾਨ ਆ ਇੱਕ ਪੰਜਾਬੀ ਕਲਾਕਾਰ ਦਾ ਸਾਇਦ ਕੋਈ ਗੀਤ ਆ ਕਹਿੰਦੇ ਇੱਕ ਅੱਦੇ ਨੂੰ ਕਿਰੋਨੀ ਇੱਥੇ ਉੱਤਿਆ ਫਿਰਦਾ ਆਵਾ ਉਹ ਗੱਲ ਹੋ ਗਈ ਆ ਬੜਾ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ ਕਹਿੰਦੇ ਹੁੰਦੇ ਆ ਕਿ ਇੱਥੇ ਇੱਕ ਅੱਦੇ ਨੂੰ ਕਿਰੋਨੀ ਉੱਤਿਆ ਫਿਰਦਾ ਆਵਾ ਜਣੇ ਕਿ ਆਪਾਂ ਇੱਕ ਵਿਧਾਇਕ ਨੂੰ ਜਾਂ ਇੱਕ ਐਪੀਨ ਕਰੋਨੇ ਆ ਆਮ ਆਦਮੀ ਦੀ ਪਾਰਟੀ ਦੇ ਵਿੱਚ ਝੜੀਆਂ ਲੱਗ ਰਹੀਆਂ ਨੇ ਇਹੋ ਜਿਹੇ ਐਮਐਲਏ ਆਂ ਲੋਕਾਂ ਪਿੰਡ ਦੇ ਵਿੱਚ ਮੈਂਬਰ ਸਰਪੰਚ ਨੂੰ ਤਾਂ ਉਹ ਵੀ ਤਾਂ ਬਣਾਉਂਦੇ ਆ ਚੁਣ ਕੇ ਬਣਾਉਂਦੇ ਆ ਪਹਿਲਾਂ ਉਹਦਾ ਕਰੈਕਟਰ ਦੇਖਿਆ ਜਾਂਦਾ ਤੇ ਫਿਰ ਜਿਹੜਾ ਉਹਨਾਂ ਨੂੰ ਚੁਣਿਆ ਜਾਂਦਾ ਪਰ ਇੱਥੇ ਮਾਂ ਦੇ ਪੁੱਤਾਂ ਨੇ ਆਵਾ ਦੀ ਪਾਰਟੀ ਵਾਲਿਆਂ ਨੇ ਸਾਰੇ ਕਾਸੀ ਦੇ ਧੜੀਆਂ ਡਾਤੀਆਂ ਨਾ ਅੱਗਾ ਦੇਖਿਆ ਨਾ ਪਿੱਸਾ ਦੇਖਿਆ ਨਾ ਉਹ ਜੇ ਲੋਕ ਨੇ ਨਾਲ ਲੋਕਾਂ ਨੇ ਦੇਖਿਆ ਕਿ ਭਾਈ ਇਹਨੇ ਕੀ ਚਲ ਚੜਿਆ ਸੀ ਇਹਨੇ ਕੀ ਕੁਝ ਕੀਤਾ ਸੀ ਜਿਹੜੇ ਕਿਹੜੀਆਂ ਕਰਤੂਤਾਵਾਂ ਕੀਤੀਆਂ ਸੀ ਪਰ ਉਹ ਨਹੀਂ ਕਿਸੇ ਨੇ ਦੇਖੀਆਂ ਕੋਈ ਐਮਐਲਏ ਬਣਾਤਾ ਕੋਈ ਐਨਪੀ ਬਣਾਤਾ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀਆਂ ਖੰਡੂਰ ਸਾਹਿਬ ਤੋਂ ਖੰਡੂਰ ਸਾਹਿਬ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਐਮਐਲਏ ਆ ਜਿਹਦੇ ਉੱਤੇ ਬੜੇ ਗੰਭੀਰ ਦੋਸ਼ ਲੱਗੇ ਆ 2013 ਦੇ ਵਿੱਚ ਇਹ ਗੱਲ ਸੀ ਕਿ ਇੱਕ ਇਹਨਾਂ ਦਾ ਐਮ.ਐਲ.ਏ ਆ ਮਨਿੰਦਰ ਸਿੰਘ ਲਾਲਪੁਰਾਗਾ ਉਹਦੇ ਉੱਤੇ ਦੋਸ਼ ਕੀ ਉਹ ਤੁਹਾਨੂੰ ਦੱਸ ਦਿੰਦੇ ਆ ਤੇ ਅੱਜ ਅਦਾਲਤ ਵੱਲੋਂ ਜਿਹੜਾ ਵੱਡੀ ਜਿਹੜੀ ਖਬਰ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਤਰਨਤਾਰਨ ਦੀ ਅਦਾਲਤ ਵੱਲੋਂ ਜਿਹੜਾ 12 ਜਣਿਆਂ ਨੂੰ ਜਿਹੜਾ ਦੋਸ਼ੀ ਕਰਾਰ ਦੇ ਦਿੱਤਾ ਇਹ ਮਾਵਲਾ ਕੀ ਹੈ ਹਕਸਲਾ ਇਹ ਤੁਹਾਨੂੰ ਦੱਸ ਦੇ ਕੱਲੀ ਕੱਲੀ ਗੱਲ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅੱਜ ਜਿਹੜਾ ਹਾਲ ਆ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਹੋ ਰਿਹਾ ਕਿ ਬੈਤਰ ਦਿਨੋਂ ਦਿਨ ਜਿਹੜੇ ਦੇਣਾ ਇਹਨਾਂ ਦੇ ਐਮਐਲਏ ਦੇ ਜੋ ਜੋ 27 ਤ ਜਿਹੜਾ ਸਾਲ ਆ ਉਹ ਨੇੜੇ ਆਉਂਦਾ ਜਾ ਰਿਹਾ ਤੇ ਇਹਨਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਦੀਆਂ ਜਾ ਰਹੀਆਂ ਨੇ ਮਾਮਲਾ ਹੈਗਾ 2013 ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਇੱਕ ਦਲਤ ਜਿਹੜਾ ਭਾਈਚਾਰ ਆਪਾਂ ਕਹਿ ਦਈਏ ਉਹਦੇ ਨਾਲ ਸੰਬੰਧਿਤ ਰੱਖਣ ਵਾਲੀ ਹਰਜਿੰਦਰ ਸਿੰਘ ਕੌਰ ਜਿਹੜਾ ਉਸਮਾਂ ਲੜਕੀ ਸੀ 2013 ਦੇ ਵਿੱਚ ਬਹੁਤ ਰੌਲਾ ਪਿਆ ਕਿ ਉਸਦੇ ਨਾਲ ਛੇੜਛਾੜ ਕੀਤੀ ਗਈ ਜਾਂ ਆਪਾਂ ਸਰੀਰਕ ਸੰਬੰਧਾਂ ਦੇ ਆਪਾਂ ਲੈ ਲਏ ਉਹਨਾਂ ਦੇ ਨਾਲ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਸਰੀਰਕ ਸੋਸ਼ਨਾ ਤੇ ਕੁੱਟਮਾਰ ਦੇ ਜਿਹੜੇ ਇਲਜ਼ਾਮ ਲਗਾਏ ਗਏ ਸੀ ਤੁਹਾਨੂੰ ਦੱਸ ਦਈਏ ਜੀ ਕਿ ਉਸ ਟਾਈਮ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਸੀ ਉਹ ਉਦੋਂ ਟੈਕਸੀ ਡਰਾਈਵਰ ਸੀ ਤੇ ਉਹ ਦਾ ਜਿਹੜਾ ਇਹ ਟੈਕਸੀ ਚਲਾਉਂਦਾ ਹੁੰਦਾ ਸੀ ਉਦੋਂ ਜਿਹੜਾ ਕਿ ਵਿਆਹਾਂ ਦੇ ਵਿੱਚ ਉਹਨਾਂ ਕੁ ਜਿਹੜੇ ਬੰਦਿਆਂ ਨੂੰ ਲੈ ਕੇ ਗਿਆ ਸੀ ਪਰ ਉੱਤੇ ਸਮਾਗਮ ਦੇ ਵਿੱਚ ਕੁੱਟਮਾਰ ਹੁੰਦੀ ਆ ਤੇ ਰੌਲਾ ਪੈਂਦਾਗਾ ਤੇ ਕੋ ਲੜਕੀ ਆ ਜਿਸ ਦੇ ਨਾਲ ਕਹਿੰਦੇ ਜਬਰ ਜਨਾਹ ਕੀਤਾ ਗਿਆ ਸੀ ਜਿਸ ਕੇ 2013 ਦੀ ਗੱਲ ਆ ਤੇ ਉਸ ਤੋਂ ਬਾਅਦ ਜਿਹੜਾ 14 ਦੇ ਵਿੱਚ ਕਹਿੰਦੇ ਇਹ ਮਨਿੰਦਰ ਜਿਹੜਾ ਲਾਲਪੁਰਾਗਾ ਇਹ ਆਮਾ ਦੀ ਪਾਰਟੀ ਦਾ ਜੁੜ ਗਿਆ 2022 ਦੇ ਵਿੱਚ ਇਹਨੂੰ ਟਿਕਟ ਦੇ ਦਿੱਤੀ ਆ ਖੰਡੂਰ ਸਾਹਿਬ ਤੋਂ ਇਹਨੂੰ ਐਮਐਲਏ ਬਣਾ ਦਿੱਤਾ ਲੋਕਾਂ ਨੇ ਆਹ ਵੇਖ ਲਓ ਆ ਜਿਹੜਾ ਆਪਾਂ ਦੇ ਦੇ ਕਿ ਆਹ ਕਰਤੂਤਾਂ ਨੇ ਫਿਰ ਸੱਤੋਂ ਜਿਹੜਾ ਕਿਹਾ ਜਾਂਦਾ ਫਿਰ ਲੋਕਾਂ ਨੂੰ ਜਿਹੜਾ ਇਹਨਾਂ ਦੇ ਚਲੂਨੇ ਲੜਦੇ ਆ ਫਿਰ ਮਿੱਤਿਆ ਲੜਦੇ ਆ ਕਿ ਭਾਈ ਤੂੰ ਸੱਚ ਕਿਉਂ ਕਿਹਾ ਹੁਣ ਤੁਹਾਨੂੰ ਦੱਸ ਦਈਏ ਕਿ ਦੇਖੋ ਇਹ ਮਾਮਲਾ 2013 ਦਾ ਜਿਹੜਾ ਆਪਾਂ ਐਕਟ ਕਹ ਲਈਏ 1999 ਦੇ ਵਿੱਚ ਐਕਟ ਬਣਿਆ ਸੀੜਾ ਐਸਸੀ ਐਕਟ ਬਣਿਆ ਸੀ ਉਹਦੇ ਤਹਿਤ ਆ ਜਿਹੜਾ ਇਹਨਾਂ 12 ਜਣਿਆਂ ਦੇ ਖਿਲਾਫ ਆ ਜਿਹੜਾ ਉਹ ਪਰਚਾ ਦਰਜ ਹੋਇਆ ਸੀ ਇੱਕ ਦੀ ਤਾਂ ਜਿਹੜੀ ਪਹਿਲੇ ਆ ਪਰਮਜੀਤ ਸਿੰਘ ਆ ਜਿਹੜਾ ਕੋਈ ਵਿਅਕਤੀ ਆ ਕੋਈ ਥਾਣੇਦਾਰ ਸੀ ਉਹਦੀ ਜਿਹੜੀ ਮੌਤ ਹੋ ਚੁੱਕੀ ਆ ਤੁਹਾਨੂੰ ਦੱਸ ਦਈਏ ਇਹਦੇ ਵਿੱਚ ਤਿੰਨ ਪੁਲਿਸ ਮੁਲਾਜ਼ਮੇ ਵੀ ਜਿਹੜੇ ਉਹ ਵੀ ਦੋਸ਼ੀ ਕਰਾਰ ਨੇ ਪਰ ਉਹ ਫਿਲਹਾਲ ਐਸੇ ਐਕਟ ਤੋਂ ਵਿੱਚ ਜਿਹੜਾ ਉਹ ਬਚ ਗਿਆ ਕਿਉਂਕਿ ਉਹ ਐਸੇ ਐਕਟ ਦਾ ਸਬੰਧ ਦੇ ਨਾਲ ਜਾਨੀ ਕਿ ਦਲਤ ਭਾਈਚਾਰੇ ਨਾਲ ਸਬੰਧਤ ਰੱਖਦੇ ਸੀ ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਤਿਹਾੜ ਜੇਲ੍ਹ ਦੇ ਵਿੱਚ ਬੰਦਾ ਮਨਿੰਦਰ ਸਿੰਘ ਲਾਲਪੁਰਾ ਹਰਿੰਦਰ ਸਿੰਘ ਹਰਿੰਦਰ ਸਿੰਘ ਸੋਨੀ ਸਿੰਘ ਦਾ ਕਸ਼ਮੀਰੀ ਤੇ ਗਗਨਦੀਪ ਸਿੰਘ ਨਰਿੰਦਰ ਸਿੰਘ ਤੇ ਅਸਮਨੀ ਕਮਾਲਸ ਮਹਿਤਾ ਜਿਹੜਾ ਜਿਹੜੇ ਵਿਅਕਤੀ ਆ 7 ਜਣੇ ਆ ਇਹਨਾਂ ਉੱਤੇ 354 149 ਤੇ 148 359 324 324 25 ਜਿਹੜੀ ਆ ਇਹਨਾਂ ਤੇ ਲੱਗੀ ਆ ਪਰ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਦਾ ਇਹਦੇ ਉੱਪਰ ਜਿਹੜੇ ਐਸਆ ਇੱਕ ਇਟ ਦਾ ਜਿਹੜਾ ਵਾਦਾ ਹੋਇਆ ਗਿਆ ਇਸ ਕੇਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਵਿਧਾਇਕ ਐਮਐਲਏ ਆ ਇਹਨੂੰ ਅੱਜ ਅਦਾਲਤ ਵੱਲੋਂ ਦੋਸ਼ੀ ਕਰਾਰ ਜਿਹੜਾ ਐਲਾਨਿਆ ਗਿਆ ਕੱਲ ਮਾਫ ਕਰਨਾ 12 ਤਰੀਕ ਨੂੰ ਜਣੇ ਕਿ ਸ਼ੁੱਕਰਵਾਰ ਨੂੰ ਇਹਨਾਂ ਨੂੰ ਜਿਹੜਾ ਜਿਹੜਾ ਦੋਸ਼ੀ ਕਰਾਰ ਅੱਜ ਐਲਾਨਿਆ ਗਿਆ ਤੇ ਇਹਨਾਂ ਨੂੰ ਜਿਹੜੀ ਆਪਣਾ ਤੈਹ ਹੋਣੀ ਆ ਜਿਹੜੀ ਸਜ਼ਾ ਕਿ ਜਿਹੜਾ 12 ਸਤੰਬਰ ਨੂੰ 12 ਸਤੰਬਰ ਨੂੰ ਜਿਹੜੀ ਸਜ਼ਾ ਗਈ ਉਹ ਤੈ ਹੋ ਜਾਣੀ ਆ ਜਿਹੜਾ ਅੱਜ ਇਹ ਦੋਸਤੇ ਕਰਾਰ ਦਿੱਤੇ ਗਿਆ ਪੁਲਿਸ ਵੱਲੋਂ ਜਿਹੜਾ ਇਹਨਾਂ ਸਾਰਿਆਂ ਨੂੰ ਗਿਰਪਦਾਰ ਆ ਕਰ ਲਿਆ ਗਿਆ ਇਹਨਾਂ ਦੇ ਵਿੱਚੋਂ ਪਹਿਲਾਂ ਹੀ ਤੁਹਾਨੂੰ ਮੈਂ ਦੱਸਿਆ ਕਿ ਇੱਕ ਜਣ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਆ ਤਿੰਨ ਜਣੇ ਜਿਹੜੇ ਪੁਲਿਸ ਅਫਸਰ ਆ ਜਿਹੜੇ ਉਹ ਇਹਦੇ ਵਿੱਚ ਬਚ ਗਏ ਕਿਉਂਕਿ ਉਹ ਐਸਾ ਐਕਟ ਦੇ ਨਾਲ ਜਿਹੜਾ ਆਪਾਂ ਕਹੇ ਜੇ ਕਿ ਇੱਕ ਉਸ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ ਤੇ ਇਹ ਹੁਣ ਇਹ ਦੇਖ ਲਈ ਕਿ ਮੁਸ਼ਕਲਾਂ ਜਿਹੜੀਆਂ ਲਗਾਤਾਰ ਜਿਹੜੀਆਂ ਬਾਦੀਆਂ ਨਜ਼ਰ ਆ ਰਹੀਆਂ ਨੇ ਆਮਾ ਦੀ ਪਾਰਟੀ ਉਸ ਤੋਂ ਪਹਿਲਾਂ ਪਠਾਨ ਮਾਜਰਾ ਹਰਮਿਤ ਸਿੰਘ ਪਠਾਨ ਮਾਜਰਾ ਜਿਹੜਾ ਉਹਦੇ ਉੱਪਰ ਵੀ ਜਿਹੜਾ 376 ਦਾ ਬਲਾਤਕਾਰ ਦਾ ਜਿਹੜਾ ਕੇਸ ਦਰਜਾ ਤੇ ਉਹ ਵੀ ਜਿਹੜਾ ਫਰਾਰ ਹੋਏ ਹੋਏ ਹੈਗਾ ਭੱਜਿਆ ਹੋਇਆ ਹੈਗਾ ਪਹਿਲਾਂ ਉਹਨੇ ਵੀ ਹੜਪੀਟਾਂ ਦੇ ਵਿੱਚ ਆਪਣੀ ਬੱਲੇ ਬੱਲੇ ਕਰਵਾਈ ਕਿ ਜੀ ਮੈਂ ਤਾਂ ਪਾਰਟੀ ਦੇ ਖਿਲਾਫ ਆ ਪਰ ਹੁਣ ਪਤਾ ਲੱਗਦਾ ਕਿ ਵਿੱਚੋਂ ਲੀਰਾਂ ਕੁਝ ਹੋਰ ਸੀ ਕਹਿੰਦੇ ਹੁੰਦੇ ਨਾ ਖੱਦੋ ਜਦੋਂ ਢੇੜਦੇ ਆ ਤੇ ਖੱਦੋ ਦੇ ਉੱਪਰ ਕੁਝ ਹੋਰ ਹੁੰਦਾਗਾ ਤੇ ਵਿੱਚ ਆਪਾਂ ਦੇਖਦੇ ਆ ਕਿ ਲਲਪਲ ਇਕੱਠਾ ਕਰਿਆ ਹੁੰਦਾਗਾ ਤੇ ਉਹ ਜਦੋਂ ਕੱਲੀ ਨਾ ਉੱਡੜਦੇ ਉੱਡਦੇ ਆ ਤੇ ਬਾਅਦ ਵਿੱਚ ਪਤਾ ਲੱਗਦਾ ਕਿ ਕਈ ਕੁਝ ਸੀ ਇਹਦੇ ਵਿੱਚ ਹੁਣ ਸਭ ਤੋਂ ਵੱਡੀ ਖਬਰ ਜਿਹੜੀ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਆਮ ਆਦਮੀ ਪਾਰਟੀ ਦਾ ਵ代ਕਾ ਜਿਹੜਾ ਉਸ ਸਮੇਂ ਜਿਹੜਾ 2013 ਦੇ ਵਿੱਚ ਇੱਕ ਟੈਕਸੀ ਡਰਾਈਵਰ ਸੀ ਤੇ ਨਾਲ ਹੀ ਜਿਹੜੇ ਟੈਕਸੀ ਡਰਾਈਵਰ ਸੀ ਇਹਦੇ ਹਰਵਿੰਦਰ ਸਿੰਘ ਸੋਨੀਆ ਕਸ਼ਮੀਰ ਸਿੰਘ ਸੀ ਗਗਨਦੀਪ ਸਿੰਘ ਸੀ ਜਿਹਨੇ ਕਿ ਚਾਰ ਜਾਣੇ ਟੈਕਸੀ ਡਰਾਈਵਰ ਸੀ ਤੇ ਪਾਰਾ ਜਿਹੜਾ ਹੈ ਮਨਜਿੰਦਰ ਸਿੰਘ ਲਾਲਪੁਰਾ ਇਹਨੂੰ ਜਿਹੜਾ ਟਿਕਟ ਦੇ ਦਿੱਤੀ ਆਮ ਆਦਮੀ ਪਾਰਟੀ ਨੇ ਜਿਹੜਾ 2000 ਬਾਈ ਦੇ ਵਿੱਚ ਜਿੱਦਾਗਾ ਖਨੂਰ ਸਾਹਿਬ ਤੋਂ ਐਮਐਲਏ ਬਣ ਜਾਂਦਾਗਾ ਪਰ ਉਸ ਟਾਈਮ ਦਾ ਦੱਸ ਦੀ ਕਿ ਤੁਹਾਨੂੰ ਉਸ ਲੜਕੀ ਵੱਲੋਂ ਜਿਹੜਾ ਐਨਾ ਉਹ ਮਾਮਲਾ ਵੱਧ ਗਿਆ ਸੀ ਕਿ ਜਿਹੜਾ ਸੈਂਟਰ ਸਰਕਾਰ ਵੱਲੋਂ ਉਸ ਲੜਕੀ ਨੂੰ ਜਿਹੜਾ ਸਿਕਿਉਰਿਟੀ ਦਿੱਤੀ ਆ ਫਿਲਹਾਲ ਵੀ ਅਜੇ ਸਿਕਿਉਰਿਟੀ ਉਹਦੇ ਨਾਲ ਆ ਉਹਨੂੰ ਗਨਮੈਨ ਦਿੱਤੇ ਗਿਆ ਕਿਉਂਕਿ ਇਹ ਤੱਕੇ ਸਾਈ ਜਬਰ ਜਨਾਹ ਛੇੜ ਸਾੜ ਦਾ ਮਾਮਲਾਗਾ ਜੇ ਆਪਾਂ ਕੁੱਟ ਜਿਹੜਾ ਮਾਮਲਾਗਾ ਕੁੱਟ ਮਾਰ ਦਾ ਮਾਮਲਾਗਾ ਉਹ ਲੱਗਾ 23 24 25 26 ਜਿਹੜੀ ਜੋ ਧਰਾਵਾ ਬਣਦੀਆਂ ਨੇ ਪਰ ਸਭ ਤੋਂ ਵੱਡੀ ਗੱਲ ਇਹ ਆ ਕਿ 12 ਸਾਲ ਬਾਅਦ ਜਿਹੜਾ ਮਕਦਮਾ ਚੱਲ ਰਿਹਾ 12 ਸਾਲ ਬਾਅਦ ਇੱਕ ਅੱਜ ਸਭ ਤੋਂ ਵੱਡਾ ਆਪਾਂ ਕਹਿੰਦੇ ਕਿ ਇੱਕ ਥੋਸ ਫੈਸਲਾ ਕੀਤਾ ਗਿਆ ਅਦਾਲਤ ਵੱਲੋਂ ਤੇ ਅੱਜ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੂੰ ਦੋਸ਼ੀ ਘਰਾੜ ਦਿੱਤਾ ਗਿਆ ਉਹਨਾਂ ਨੂੰ ਜਿਹੜਾ ਪੁਲਿਸ ਵੱਲੋਂ ਗਰਪਧਾਰ ਕੀਤਾ ਗਿਆ ਤੇ ਸ਼ੁੱਕਰਵਾਰ ਨੂੰ ਜਿਹੜੀ ਇਹਨਾਂ ਨੂੰ ਸਜ਼ਾ ਸੁਣਾਈ ਜਾਊਗੀ ਉਹ ਸਜ਼ਾ ਦੱਸੀ ਜਾ ਰਹੀ ਹੈ ਇਹਦੇ ਵਿੱਚ 3 ਤੋਂ ਜਿਹੜਾ 5 7 ਸਾਲ ਵੀ ਹੋ ਸਕਦੀ ਆ ਜੇਕਰ 3 ਸਾਲ ਤੋਂ ਸਜ਼ਾ ਘੱਟ ਹੁੰਦੀ ਆ ਤਾਂ ਵਿਅਕਤੀ ਦੀਆਂ ਕਹਿੰਦੇ ਤੁਰਤ ਜਿਹੜੀ ਅਜਮਾਨਤ ਹੋ ਸਕਦੀ ਆ ਪਰ ਜੇਕਰ 3 ਸਾਲ ਤੋਂ ਉੱਪਰ ਦੀ ਸਜ਼ਾ ਹੁੰਦੀ ਆ ਤਾਂ ਮਨਜਿੰਦਰ ਸਿੰਘ ਲਾਲਪੁਰਾ ਦੀ ਜਿਹੜੀ ਆ ਐਮਐਲਏ ਵ代ਕਾ ਜਿਹੜੇ ਉਹਨਾਂ ਦੀ ਜਿਹੜੀ ਵ代ਕੀ ਵੀ ਜਿਹੜੀ ਜਾ ਸਕਦੀ ਆ ਉਹਨਾਂ ਦੀ ਸੀਟ ਆ ਜਿਹੜੀ ਉਹ ਖੋਹ ਸਕਦੀ ਆ ਜਾਨੀ ਕਿ ਉੱਥੇ VOTING ਦੁਬਾਰੇ ਹੋ ਸਕਦੀ ਆ ਪਰ ਇਹ ਫਿਲਹਾਲ ਜਿਹੜਾ ਕਿ ਅੱਜ ਦੇਖਦੇ ਮਨਿੰਦਰ ਸਿੰਘ ਤੇ ਅੱਜ ਹਾਈ ਕੋਰਟ ਜਾਣਗੇ ਹਾਈ ਕੋਰਟ ਦਾ ਰੁਕ ਕਰਨਗੇ ਕੀ ਹਾਈ ਕੋਰਟ ਦੇ ਵਿੱਚ ਦਲੀਲਾ ਦਿੰਦੇ ਕਿਉਂਕਿ ਮਾਵਲਾ ਬੜਾ ਪੁਰਾਣਾਗਾ 12 ਸਾਲ ਪਹਿਲੇ ਲੱਗੇ ਹਰਜਿੰਦਰ ਸਿੰਘ ਉਸਮਾਨ ਨਾਲ ਦੀ ਲੜਕੀ ਦੇ ਨਾਲ ਉਦੋਂ ਇਹ ਵਿਆਹ ਦੇ ਵਿੱਚ ਜੋ ਘਟਨਾ ਕਰਮ ਹੋਇਆ ਸੀ ਸਰੀਰਕ ਸੋਸ਼ਣ ਸੇੜ ਸਾੜ ਦਾ ਜਿਹੜਾ ਕੁੱਟ ਮਾਰਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ 2013 ਦੇ ਵਿੱਚ ਇਹ ਜਿਹੜਾ ਇਹ ਮਾਮਲਾ ਦਰਜ ਹੁੰਦਾਗਾ ਉਸ ਤੋਂ ਬਾਅਦ ਜਿਹੜਾ ਤਰਨਤਾਨ ਦੇ ਅਡੀਸ਼ਨਲ ਸੈਸ਼ਨ ਜਿਹੜਾ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਨੇ ਜਿਹੜਾ ਆਵਾ ਦੀ ਪਾਰਟੀ ਦੇ ਜਿਹੜਾ ਅੱਜ ਐਮਐਲਏ ਲਾਲਪੁਰਾ ਨੂੰ ਜਿਹੜਾ ਦੋਸ਼ੀ ਕਰਾਰ ਜਿਹੜਾ ਐਲਾਨਿਆ ਗਿਆ ਇਹ ਵੱਡਾ ਫੈਸਲਾ ਜ ਅਦਾਲਤ ਦਾ ਆ ਚੁੱਕਿਆਗਾ ਪਹਿਲਾਂ ਹੀ ਕਈ ਬਦਾਇਕ ਨੇ ਜਿਹੜਾ ਇਹਨਾਂ ਦੇ ਜਿਹੜਾ ਇਸ ਪਾਰਟੀ ਜਿਹੜੇ ਵਿੱਚ ਬੈਠੇ ਨੇ ਉਹ ਚਾਹੇ ਹਰਮਿਤ ਸਿੰਘਾ ਪਠਾਨਵਾਦਰਾ ਹੋਵੇ ਚਾਹੇ ਲਾਲਪੁਰਾ ਹੋਵੇ ਚਾਹੇ ਜਿਹੜੇ ਹੋਰ ਵੀ ਕਾਏ ਐਮ ਐਲ ਏ ਜਿਨ੍ਹਾਂ ਦਾ ਬਕਰ ਰਜੀਤ ਸਿੰਘ ਮਜੀਠੇ ਵੱਲੋਂ ਜਿਹੜਾ ਇਹ ਦੱਸਿਆ ਗਿਆ ਕਿ ਇਹਨਾਂ ਨੇ ਇਹਨਾਂ ਦੇ ਐਮ ਐਲ ਏ ਨੇ ਆ ਆ ਕੁਝ ਕੀਤਾ ਸੀ ਬੜਾ ਇਹ ਇੱਕਾ ਉਦੋਂ ਵੀ ਜਿਹੜਾ ਇੱਕ ਐਮ ਐਲ ਏ ਤੇ ਬੜਾ ਇੱਕਾ ਤੱਬਾ ਲੱਗਿਆ ਸੀ ਬਹੁਤ ਜਿਹੜਾ ਗੰभीर ਤੱਬਾ ਕਹ ਲਈ ਆਪਾਂ ਪਰ ਉਹ ਜਿਹੜਾ ਮਾਮਲਾ ਅਜੇ ਠੰਡੇ ਬਸਤੇ ਦੇ ਵਿੱਚ ਪਿਆ ਹੋ ਸਕਦਾ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਾਮਲਾ ਵੀ ਉੱਠ ਖੜਦਾ ਤਾਂ ਆਵਾਜ਼ ਦੀ ਪਾਰਟੀ ਦਾ ਜਿਹੜਾ ਖਲਾਰਾ ਤੁਹਾਨੂੰ ਮੈਂ ਦੱਸਿਆ ਕਿ ਝਾੜੂ ਜਿਹੜਾ ਹੁਣ ਖਿੱਲਰ ਦਾ ਨਾਜ਼ਰ ਆ ਰਿਹਾ ਕਿਉਂਕਿ ਇਹਦੇ ਵਿੱਚ ਕੀ ਕੁਝ ਹੋ ਰਿਹਾਗਾ ਪਾਰਟੀ ਦੇ ਵਿੱਚ ਇੱਕ ਪਾਸੇ ਬਗਾਵਤ ਹੋ ਰਹੀ ਆ ਦੂਜੇ ਪਾਸੇ ਅਜੇ ਐਮਐਲਏ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਆਪਣੇ ਕਮੈਂਟ ਜ਼ਰੂਰ ਲਿਖਣਾ ਧੰਨਵਾਦ ਬਹਿਰ ਜੀ ਕਾ ਖਾਲਸਾ ਬਹਿਰ ਜੀ ਕੀ ਫਤਿਹ